ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ 810 ਸਾਲ ਪਹਿਲਾਂ ਇਸ ਉਜਾੜ ਨਗਰ ਦੇ ਵਿੱਚ ਬਾਬਾ ਸ਼ੇਖ ਫਰੀਦ ਜੀ ਦੇ ਚਰਨ ਪਏ ਔਰ ਉਹਨਾਂ ਨੇ ਇਸ ਧਰਤੀ ਨੂੰ ਭਾਗ ਲਾਏ। ਇੱਥੋਂ ਦੇ ਮਹਾਰਾਜੇ ਵੱਲੋਂ ਜੋ ਵਗਾਰ ਰੂਪ ਅੱਜ ਵੀ ਵਰਤਿਆ ਜਾਂਦਾ ਕਈ ਡਿਪਾਰਟਮੈਂਟਾਂ ਦੇ ਵਿੱਚ, ਬਿਨਾਂ ਕੁਝ ਦਿੱਤਿਆਂ ਵਗਾਰ ਰਾਹੀਂ ਕੰਮ ਕਰਾਉਣ ਦੀ ਜਿਹੜੀ ਆਦਤ ਜੋ ਜ਼ੁਲਮ ਦੀ ਜ਼ਾਲਮੀ ਲੋਕ ਕਰਦੇ ਆ, ਸੋ ਉਹ ਬਾਬਾ ਜੀ ਨਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਉਹਨੂੰ ਪਤਾ ਲੱਗਿਆ ਕਿ ਫਰੀਦ ਜੋ ਹੈ ਇਹ ਉਸ ਅਕਾਲ ਪੁਰਖ ਵਾਹਿਗੁਰੂ, ਉਸ ਅੱਲਾ ਦਾ ਬੰਦਾ ਹੈ ਔਰ ਉਹ ਉਹਦਾ ਬੰਦਾ ਹੈ ਔਰ ਇਹਦੀ ਕਹੀ ਅੱਲਾ ਵੀ ਮੰਨਦਾ ਹੈ, ਤਾਂ ਉਹਨਾਂ ਨੇ ਅਰਦਾਸ ਕੀਤੀ ਕਿ ਮਹਾਰਾਜ, ਸਾਡਾ ਸ਼ਹਿਰ ਵਸਾਓ। ਤਾਂ ਜਦੋਂ ਬਾਬਾ ਫਰੀਦ ਜੀ ਨੇ ਇੱਥੇ ਚਰਨ ਪਾਏ, ਇੱਥੇ 40 ਦਿਨ ਇਹਨਾਂ ਨੇ ਚਲੀਸਾ ਕੱਟਿਆ ਔਰ ਉਸ ਤੋਂ ਬਾਅਦ 810 ਸਾਲ ਦੇ ਪੰਜਾਬ ਦੇ ਕਿਸੇ ਸ਼ਹਿਰ ਦਾ ਇਤਿਹਾਸ ਨਹੀਂ ਮਿਲਦਾ। ਕੋਈ ਚੀਜ਼ ਮਿਲਦੀ ਹੋਵੇ ਜਿਹੜੀ ਇਹ ਦਾਅਵਾ ਕਰਦੀ ਹੋਵੇ ਅੱਜ ਤੋਂ 800 ਸਾਲ, 900 ਸਾਲ ਪਹਿਲਾਂ ਦੀ ਉਹ ਕੋਈ ਇਮਾਰਤ ਹੈ, ਕੋਈ ਦਰਖਤ ਹੈ, ਪਰ ਉਹ ਵਣ ਅੱਜ ਵੀ ਮੌਜੂਦ ਹੈ ਜਿਹਦੇ ਨਾਲ ਬਾਬਾ ਜੀ ਨੇ ਹੱਥ ਪੂੰਝੇ ਸੀ ਤੇ ਉਹ ਜਗ੍ਹਾ ਵੀ ਕਿਲੇ ਦੇ ਅੰਦਰ ਮੌਜੂਦ ਹੈ ਜਿੱਥੇ ਉਹਨਾਂ ਨੇ ਟੋਕਰੀ ਸਿੱਟੀ ਸੀ। ਸੋ ਇਹ ਇਹਨਾਂ ਭਗਤਾਂ ਸੰਤਾਂ ਦੇ ਉੱਤੇ ਪ੍ਰਮਾਤਮਾ ਦੀ ਕਿਰਪਾ ਹੈ। ਸੋ ਮੈਂ ਸਭ ਨੂੰ ਵਧਾਈ ਦਿੰਦਾ ਕਿ ਆਪਾਂ ਫਰੀਦਕੋਟ ਨਿਵਾਸੀ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਮੇਲਾ ਲਾ ਕੇ, ਜਿਹੜਾ ਉਹਨਾਂ ਨੇ ਸਾਡੇ ਲਈ 40 ਦਿਨ ਇੱਥੇ ਤਪ ਕੀਤਾ ਸਾਨੂੰ ਵਸਾਉਣ ਵਾਸਤੇ, ਅਸੀਂ ਉਸ ਨੂੰ ਯਾਦ ਕਰਕੇ ਆਪਣੀਆਂ ਪੀੜ੍ਹੀਆਂ ਨੂੰ, ਆਪਣੇ ਆਪ ਨੂੰ ਸਫਲ ਕਰਨ ਲਈ ਅੱਜ ਵੀ ਸਾਡੇ ਲਈ ਬਾਬਾ ਫਰੀਦ ਜੀ ਦੀ ਬਾਣੀ ਵੀ ਸਹਾਈ ਹੈ ਤੇ ਉਹਨਾਂ ਦਾ ਜਿਹੜਾ ਇਹ ਵਸਾਇਆ ਹੋਇਆ ਸ਼ਹਿਰ ਵੀ ਸਹਾਈ ਹੈ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।